ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ ਦਿਨ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਜੀ ਹਾਂ, ਲੈਂਡ ਪੂਲਿੰਗ ਸਕੀਮ ਵਾਪਸ। ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਸਕੀਮ ਵਾਪਸ ਲੈ ਲਈ ਹੈ। ਵਿਰੋਧੀ ਧਿਰਾਂ ਦੇ ਦਬਾਅ ਤੋਂ ਬਾਅਦ, ਕਿਸਾਨ ਜਥੇਬੰਦੀਆਂ ਦੇ ਪ੍ਰੈਸ਼ਰ ਤੋਂ ਬਾਅਦ, ਹਾਈ ਕੋਰਟ ਦੀ ਫਟਕਾਰ ਤੋਂ ਬਾਅਦ ਆਖਰਕਾਰ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਸਕੀਮ, ਉਹ ਸਕੀਮ ਜਿਸ ਦੇ ਸੋਲੇ ਗਾਂਦੀ ਸੀ ਸਰਕਾਰ, ਉਸ ਤੇ ਇੱਕ ਵੱਡਾ ਯੂ ਟਰਨ ਲਿਆ। ਲੈਂਡ ਪੂਲਿੰਗ ਸਕੀਮ ਵਾਪਸ ਲੈ ਲਈ ਹੈ ਪੰਜਾਬ ਸਰਕਾਰ ਨੇ। ਜੀ ਹਾਂ, ਲੈਂਡ ਪੂਲਿੰਗ ਸਕੀਮ ਨਾਲ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਸਕੀਮ ਵਾਪਸ ਲੈ ਲਈ ਹੈ। ਹਾਈ ਕੋਰਟ ਦੀ ਝਾੜ ਤੇ ਅਕਾਲੀ ਦਲ ਦੇ ਭਾਰੀ ਵਿਰੋਧ ਤੋਂ ਬਾਅਦ ਸਰਕਾਰ ਨੇ ਆਪਣਾ ਫੈਸਲਾ ਬਦਲ ਲਿਆ। ਬੀਤੇ ਦਿਨੀ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਵੱਡੀ ਝਾੜ ਪਾਈ ਸੀ ਤੇ ਸਟੇ ਲਗਾ ਦਿੱਤੀ ਸੀ। ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਲਗਾਤਾਰ ਇਸ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਹੁਣ ਤੱਕ ਲੈਂਡ ਪੂਲਿੰਗ ਸਕੀਮ ਅਧੀਨ ਹੋਈਆਂ ਸਾਰੀਆਂ ਰਜਿਸਟਰੀਆਂ ਰੱਦ ਹੋ ਜਾਣਗੀਆਂ। ਚੌਦਾਂ ਮਈ ਦੋ ਹਜ਼ਾਰ ਪੱਚੀ ਨੂੰ ਇਹ ਸਕੀਮ ਲਾਗੂ ਕੀਤੀ ਗਈ ਸੀ ਤੇ ਪੰਜਾਬ ਹਾਊਸਿੰਗ ਅਤੇ ਅਰਬਨ ਵਿਭਾਗ ਨੇ ਇਹ ਨੋਟੀਫਿਕੇਸ਼ਨ ਹੈ ਜਿਹੜਾ ਜਾਰੀ ਕੀਤਾ। ਤੁਹਾਨੂੰ ਉਹ ਨੋਟੀਫਿਕੇਸ਼ਨ ਦੀ ਕਾਪੀ ਵੀ ਦਿਖਾਉਂਦੇ ਆ, ਜਿਸ ਕਾਪੀ ਤੋਂ ਬਾਅਦ ਇਹ ਤਸਦੀਕ ਹੋ ਗਿਆ ਕਿ ਹਾਂ ਭਾਈ, ਲੈਂਡ ਪੂਲਿੰਗ ਸਕੀਮ ਹੈ ਜਿਹੜੀ ਉਹ ਵਾਪਸ ਲੈ ਲਈ ਗਈ ਹੈ। ਇਹ ਤੁਸੀਂ ਦੇਖ ਰਹੇ ਹੋ, ਜਿਸ ਦੇ ਵਿੱਚ ਇਹ ਪ੍ਰੈਸ ਨੋਟ ਹੈ ਜਿਹੜਾ ਇਹ ਪ੍ਰਿੰਸੀਪਲ ਸਕੱਤਰ Department of Housing and Urban Development Punjab ਨੇ ਜਾਰੀ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਵਿਡਰਾਅ ਕੀਤੀ ਜਾਂਦੀ ਹੈ ਲੈਂਡ ਪੂਲਿੰਗ ਪਾਲਿਸੀ ਡੇਟਡ ਚੌਦਾਂ ਪੰਜ ਦੋ ਹਜ਼ਾਰ ਪੱਚੀ। ਜਿਹੜੀ ਚੌਦਾਂ ਪੰਜ ਦੋ ਹਜ਼ਾਰ ਪੱਚੀ ਨੂੰ ਪਾਲਿਸੀ ਅਸੀਂ ਜਾਰੀ ਕੀਤੀ ਸੀ, ਉਹ ਅਸੀਂ ਸਸਪੈਂਡ ਕਰਦੇ ਹਾਂ, ਉਹ ਅਸੀਂ ਵਾਪਸ ਲੈਨੇ ਆ ਤੇ ਜਿੰਨੇ ਵੀ ਇਸ ਪਾਲਿਸੀ ਦੇ ਤਹਿਤ ਐਕਸ਼ਨਸ ਹੋਏ ਨੇ, ਜਿਨ੍ਹਾਂ ਦੇ ਵਿੱਚ ਐਲਓਆਈਜ਼ ਜਾਰੀ ਹੋਈਆਂ ਨੇ, ਰਜਿਸਟ੍ਰੇਸ਼ਨਸ ਹੋਈਆਂ ਨੇ ਜਾਂ ਕੋਈ ਵੀ ਹੋਰ ਐਕਸ਼ਨ ਲਿਆ ਗਿਆ, ਉਹ ਸਾਰੇ ਦੇ ਸਾਰੇ ਵਾਪਸ ਲਏ ਜਾਣਗੇ। ਸੋ ਹੁਣ ਤੱਕ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ, ਜਿਸ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਸੀਗਾ, ਸਰਕਾਰ ਵੱਲੋਂ ਵਾਰ-ਵਾਰ ਇਹ ਕਿਹਾ ਗਿਆ ਸੀਗਾ ਕਿ ਇਹ ਪਾਲਿਸੀ ਬਹੁਤ ਵਧੀਆ ਹੈ, ਇਹ ਪਾਲਿਸੀ ਵਰਗੀ ਤਾਂ ਕੋਈ ਪਾਲਿਸੀ ਹੀ ਨਹੀਂ ਹੈ, ਇਹ ਪਾਲਿਸੀ ਅਜਿਹੀ ਹੈ ਜਿਸ ਦੇ ਨਾਲ ਕਿਸਾਨਾਂ ਨੂੰ ਵੀ ਫਾਇਦਾ ਹੋਵੇਗਾ, ਜਿਸ ਦੇ ਨਾਲ ਜਿਹੜੇ ਲੋਕਾਂ ਨੂੰ ਹੈ ਉਹ ਘੱਟ ਰੇਟ ਤੇ ਜਿਹੜੇ ਨੇ ਮਕਾਨ ਮਿਲਣਗੇ, ਅਫੋਰਡੇਬਲ ਹਾਊਸ ਮਿਲੇਗਾ। ਹਾਲਾਂਕਿ ਹਾਈ ਕੋਰਟ ਨੇ ਬੜੇ ਹੀ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਸੀਗਾ ਕਿ ਇਹ ਬੜੇ ਤੱਤ ਕੜੱਤ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਤੁਸੀਂ ਲੈ ਕੇ ਆਏ ਹੋ, ਇਸ ਦੇ ਵਿੱਚ ਕੋਈ ਕਲੈਰਿਟੀ ਨਹੀਂ ਹੈ, ਇਸ ਦੇ ਵਿੱਚ ਕੋਈ ਇਹ ਨਹੀਂ ਲਿਖਿਆ ਗਿਆ ਕਿ ਜਿਹੜੇ ਲੋਕ ਇੱਥੋਂ ਉਜੜਨਗੇ ਉਹ ਕਿੱਥੇ ਵਸਣਗੇ, ਇਸ ਦੇ ਵਿੱਚ ਬੇਜ਼ਮੀਨੇ ਮਜ਼ਦੂਰਾਂ ਦੇ ਬਾਰੇ ਕੀ ਹੈ, ਕੁਝ ਨਹੀਂ ਲਿਖਿਆ। ਇਸ ਕਰਕੇ ਇਸ ਪਾਲਿਸੀ ਨੂੰ ਹੋਲਡ ਕੀਤਾ ਜਾਏ ਔਰ ਇਹ ਕਹਿ ਦਿੱਤਾ ਸੀਗਾ ਕਿ ਅਸੀਂ ਇਸ ਤੇ ਸਟੇ ਲਗਾ ਰਹੇ ਹਾਂ। ਜੇ ਸਰਕਾਰ ਇਸ ਤੇ ਸਟੇ ਨਹੀਂ ਲਗਾਉਂਦੀ ਤੇ ਫਿਰ ਉਸ ਤੋਂ ਬਾਅਦ ਵਿਰੋਧੀ ਧਿਰਾਂ ਲਗਾਤਾਰ ਪ੍ਰਦਰਸ਼ਨ ਕਰ ਰਹੀਆਂ ਸੀ, ਵਿਰੋਧੀ ਧਿਰਾਂ ਲਗਾਤਾਰ ਵੱਡੀਆਂ ਵੱਡੀਆਂ ਰੈਲੀਆਂ ਕਰ ਰਹੀਆਂ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਨੇ ਪਟਿਆਲਾ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ ਹੈ। ਹੋ ਸਕਦਾ ਹੈ ਕਿ ਉਸ ਪ੍ਰੈਸ਼ਰ ਦੇ ਵਿੱਚ ਆ ਕੇ ਸਰਕਾਰ ਨੇ ਇਹ ਫੈਸਲਾ ਲਿਆ ਹੋਵੇ। ਮੇਰੇ ਸਹਿਯੋਗੀ ਮਨਜੋਤ ਕੰਗ ਮੌਜੂਦ ਨੇ। ਮਨਜੋਤ, ਬਹੁਤ ਵੱਡੀ ਖਬਰ ਹੈ, ਯਕਦਮ ਸਰਕਾਰ ਵੱਲੋਂ ਇਹ ਵੱਡਾ ਯੂ ਟਰਨ ਕਿਵੇਂ ਲਿਆ ਗਿਆ? ਦੋ ਦਿਨ ਪਹਿਲਾਂ ਤਾਂ ਹਾਈ ਕੋਰਟ ਦੇ ਵਿੱਚ ਦਲੀਲਾਂ ਦੇ ਰਹੇ ਸੀ ਕਿ ਇਹ ਪਾਲਿਸੀ ਤਾਂ ਬਹੁਤ ਵਧੀਆ ਹੈ, ਅੱਜ ਇਹ ਪਾਲਿਸੀ ਖਰਾਬ ਕਿਵੇਂ ਹੋ ਗਈ ਤੇ ਯੂ ਟਰਨ ਕਿਉਂ ਲੈ ਲਿਆ?
ਆ ਦੇਖੋ ਹਰਪ੍ਰੀਤ, ਇਹ ਕੋਈ ਪਹਿਲੀ ਗੱਲ ਨਹੀਂ ਹੈ ਕਿ ਸਰਕਾਰ ਨੇ ਪਹਿਲੀ ਵਾਰ ਯੂ ਟਰਨ ਲਿਆ ਹੋਵੇ।
ਹੂੰ
ਤਕਰੀਬਨ ਹਰੇਕ ਵਾਰ ਜਦੋਂ ਦੋ ਹਜ਼ਾਰ ਇੱਕੀ ਤੋਂ ਸਰਕਾਰ ਜਦੋਂ ਬਣੀ ਹੋਈ ਹੈ, ਉਸ ਤੋਂ ਬਾਅਦ ਲਗਾਤਾਰ ਇਹ ਯੂ ਟਰਨ ਜਿਹੜੇ ਨੇ ਉਹ ਚੱਲਦੇ ਰਹਿੰਦੇ ਨੇ, ਬਾਈ ਤੋਂ ਲੈ ਕੇ ਹੁਣ ਤੱਕ।
ਹੂੰ
ਤਾਂ ਉਸ ਤੋਂ ਬਾਅਦ ਇਹ ਜ਼ਿਕਰ ਕਰ ਲਈਏ ਤਾਂ ਇਹ ਇੱਕ ਵੱਡੀ ਖਬਰ, ਜਿਵੇਂ ਤੁਸੀਂ ਸਾਰਾ ਰੂਪਰੇਖਾ ਜਿਹੜੀ ਇਸ ਦੀ ਜ਼ਿਕਰ ਕੀਤੀ ਔਰ ਉਸ ਦੇ ਵਿੱਚ ਇਹ ਦੇਖ ਲਈਏ ਕਿ ਇਸ ਦੇ ਵਿੱਚ ਫਿਰ ਚਾਹੇ ਉਹ ਕਿਸਾਨ ਵਰਗ ਹੋਵੇ, ਚਾਹੇ ਜਿਹੜੇ ਰਾਜਸੀ ਪਾਰਟੀਆਂ ਹੋਣ, ਚਾਹੇ ਹਾਈ ਕੋਰਟ, ਚਾਹੇ ਤਮਾਮ ਉਹ ਕਿਸਾਨ ਜਿਹੜੇ ਨੇ ਉਹ ਉਹਨਾਂ ਦੀ ਜਿੱਤ ਹੈ।
ਹੂੰ ਜੀ
ਉਸ ਤੋਂ ਇਲਾਵਾ ਤਮਾਮ ਉਹ ਚੀਜ਼ਾਂ ਜਿਹੜੀਆਂ ਜਿਹੜੇ ਇਸ ਖਬਰ ਨੂੰ ਨਸ਼ਰ ਕਰਦੇ ਚੈਨਲ ਨੇ ਉਹਨਾਂ ਦੀ ਜਿੱਤ ਹੈ।
ਹੂੰ
ਸੋ ਇਸ ਤੋਂ ਬਾਅਦ ਅੱਜ ਜਿਵੇਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਔਰ ਇਸ ਤੋਂ ਬਾਅਦ ਐਲਓਆਈ ਐਲਓਆਈ ਜਿਹੜੀਆਂ ਇਸ਼ੂ ਕੀਤੀਆਂ ਗਈਆਂ ਸੀ, ਜਿੰਨੇ ਵੀ ਐਕਸ਼ਨ ਸੀਗੇ ਜਾਂ ਤਮਾਮ ਇਸ ਦੇ ਵਿੱਚ ਅਮੈਂਡਮੈਂਟਸ ਕੀਤੀਆਂ ਗਈਆਂ ਸੀਗੀਆਂ, ਉਹਨਾਂ ਨੂੰ ਅਜੇ ਤੱਕ ਰੋਕ ਲਗਾ ਦਿੱਤੀ ਹੈ।
ਜੀ ਹੂੰ ਹੂੰ
ਔਰ ਇੱਥੇ ਜ਼ਿਕਰ ਕਰ ਲਈ ਤਾਂ ਵੱਡੀ ਖਬਰ ਇਸ ਕਰਕੇ ਵੀ ਆਪੇ ਅਸੀਂ ਕਹਿ ਸਕਦੇ ਹਾਂ ਕਿਉਂਕਿ ਇੱਕ ਆਮ ਵਰਗ ਜਿਹੜਾ ਕਿਸਾਨ ਕਰਕੇ ਉਸ ਦੀ ਜਿੱਤ ਹੈ।
ਜੀ ਹੂੰ
ਇਸੇ ਕਰਕੇ ਕਈ ਲੋਕ ਜਿਹੜੇ ਨੇ ਕਿਤੇ ਕਿਤੇ ਨਾ ਕਿਤੇ ਇਸ ਮਾਮਲੇ ਤੋਂ ਦੁਖੀ ਹੋ ਕੇ ਸੁਸਾਈਡ ਕਰਨ ਤੱਕ ਦੇ ਰਾਹ ਪੈ ਗਏ ਸੀਗੇ ਔਰ ਕਈ ਅਜਿਹੀਆਂ ਖਬਰਾਂ ਅਸੀਂ ਵੀ ਨਸ਼ਰ ਕੀਤੀਆਂ ਨੇ ਜਿਹੜੇ ਪਹਿਲਾਂ ਲੋਕਾਂ ਵੱਲੋਂ ਲੈਂਡ ਪੂਲਿੰਗ ਨੂੰ ਲੈ ਕੇ ਜ਼ਮੀਨ ਦੇ ਦਿੱਤੀ ਗਈ ਸੀ, ਉਹਨਾਂ ਦੇ ਹਾਲਾਤ ਹੁਣ ਕੀ ਨੇ, ਕਿਉਂਕਿ ਤਮਾਮ ਚੀਜ਼ਾਂ ਦੇ ਮੱਦੇਨਜ਼ਰ ਜਿਹੜੀ ਸਰਕਾਰ ਹੈ ਉਹ ਇਸ ਦੇ ਫਾਇਦੇ ਗਿਣਾਉਣ ਦੇ ਉੱਤੇ ਲੱਗੀ ਹੋਈ ਸੀਗੀ ਕਿ ਇਹ ਬਹੁਤ ਫਾਇਦੇਮੰਦ ਚੀਜ਼ ਹੈ ਔਰ ਕਿਸਾਨਾਂ ਦੇ।
ਬਿਲਕੁਲ ਠੀਕ। ਹੂੰ ਚਲੋ ਚਲੋ ਮੈਂ ਇੱਕ ਮਿੰਟ ਆਇਆ। ਅਰਸ਼ਦੀਪ ਕਲੇਰ ਮੇਰੇ ਨਾਲ ਜੁੜ ਗਏ ਨੇ, ਸ਼੍ਰੋਮਣੀ ਅਕਾਲੀ ਦਲ ਦੇ ਚੀਫ ਸਪੋਕਸਪਰਸਨ ਵੀ ਨੇ, ਲੀਗਲ ਸੈੱਲ ਦੇ ਪ੍ਰਧਾਨ ਵੀ ਨੇ। ਕਲੇਰ ਸਾਹਿਬ, ਇਦਾਂ ਲੱਗਦਾ ਕਿ ਤੁਹਾਡੀਆਂ ਮਿਹਨਤਾਂ ਨੂੰ ਬੂਰ ਪਿਆ। ਵੱਖ-ਵੱਖ ਰੈਲੀਆਂ, ਰੋਸ ਮੁਜ਼ਾਹਰੇ, ਪ੍ਰਦਰਸ਼ਨਾਂ ਤੋਂ ਬਾਅਦ ਸਰਕਾਰ ਨੇ ਇੱਕ ਵੱਡਾ ਯੂ ਟਰਨ ਲਿਆ। ਦੋ ਦਿਨ ਪਹਿਲਾਂ ਜਿਹੜੀ ਸਰਕਾਰ ਸੋਲੇਗਾਰੀ ਸੀ ਹਾਈ ਕੋਰਟ ਦੇ ਵਿੱਚ ਕਿ ਸਾਡੀ ਪਾਲਿਸੀ ਬਹੁਤ ਵਧੀਆ, ਅੱਜ ਉਹ ਪਾਲਿਸੀ ਵਾਪਸ ਲੈ ਲਈ ਹੈ ਸਰਕਾਰ ਨੇ।
ਹਰਪ੍ਰੀਤ ਜੀ, ਮੈਂ ਵਧਾਈਆਂ ਦਿੰਨਾ, ਇਹ ਪੰਜਾਬੀਆਂ ਦੀ ਜਿੱਤ।
ਜੀ।
ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬੀਆਂ ਦੀ ਅਗਵਾਈ ਕੀਤੀ, ਸ਼੍ਰੋਮਣੀ ਅਕਾਲੀ ਦਲ ਨੇ ਕਿਸਾਨਾਂ ਦੀ ਅਗਵਾਈ ਕੀਤੀ, ਔਰ ਜਿਸ ਤਰੀਕੇ ਦਾ ਵਿਰੋਧ, ਜਿਸ ਤਰੀਕੇ ਦਾ ਵਿਸ਼ਾਲ ਇਕੱਠ ਸ਼੍ਰੋਮਣੀ ਅਕਾਲੀ ਦਲ ਦੇ ਧਰਨਿਆਂ ਦੇ ਵਿੱਚ ਸੀ, ਲਗਾਤਾਰ ਪਬਲਿਕ ਦਾ ਜੋ ਹੁੰਗਾਰਾ ਸੀ, ਇਹ ਸਰਕਾਰ ਸਮਝ ਗਈ ਸੀ ਕਿ ਹੁਣ ਪੰਜਾਬ ਇਕਜੁੱਟ ਹੈ।
ਹੂੰ ਹੂੰ ਜੀ ਹੂੰ ਜੀ
ਇਹ ਜਿਹੜੇ ਦਿੱਲੀੋਂ ਪੰਜਾਬ ਨੂੰ ਲੁੱਟਣ ਦੇ ਲਈ ਆਏ ਨੇ, ਪੰਜਾਬੀਆਂ ਨੇ ਇਹਨਾਂ ਨੂੰ ਭਜਾਉਣਾ ਹੈ।
ਹੂੰ ਹੂੰ ਹੂੰ
ਨਹੀਂ, ਤੁਸੀਂ ਇਹ ਦੇਖੋ ਵੀ ਜਿਹੜੀ ਸਰਕਾਰ ਦੋ ਦਿਨ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਬਹਿਸ ਕਰਦੀ ਰਹੀ, ਇਹ ਪਾਲਿਸੀ ਦੇ ਫਾਇਦੇ ਗਿਣਾਉਂਦੀ ਰਹੀ, ਤੇ ਉੱਥੇ ਉਹ ਕੁਝ ਸਾਬਤ ਨਹੀਂ ਕਰ ਸਕੀ ਤੇ ਇਹਦੇ ਤੇ ਰੋਕ ਲੱਗੀ।
ਯੈਸ ਹਾਂ ਬਿਲਕੁਲ ਹੂੰ
ਫਿਰ ਇਹਨਾਂ ਨੇ ਦਿੱਲੀ ਦੇ ਸੁਪਰੀਮ ਕੋਰਟ ਦੇ ਵਕੀਲਾਂ ਤੱਕ ਨਾਲ ਸਲਾਹ ਕੀਤੀ ਹੈ, ਪਰ ਉਹਨਾਂ ਨੇ ਵੀ ਇਹਨਾਂ ਨੂੰ ਇਹੀ ਐਡਵਾਈਸ ਕੀਤਾ ਕਿ ਇਹੀ ਜਿਹੀ ਜਿਹੜੀ ਪਾਲਿਸੀ ਹੈ, ਜਿਹੜੀ ਸਿੱਧੀ ਸਿੱਧੀ ਕਿਸਾਨ ਮਾਰੂ ਹੈ, ਇਹ ਸੁਪਰੀਮ ਕੋਰਟ ਦੇ ਵਿੱਚ ਵੀ ਨਹੀਂ ਖੜਨੀ।
ਹਾਂ ਹੂੰ ਜੀ ਹੂੰ
ਸੋ ਅੱਜ ਮਜਬੂਰੀ ਵਸ ਇਹਨਾਂ ਨੂੰ ਇਹ ਪਾਲਿਸੀ ਵਾਪਸ ਲੈਣੀ ਪਈ ਹੈ।
ਹੂੰ
ਪਰ ਹੁਣ ਭਗਵੰਤ ਮਾਨ ਨੂੰ, aam aadmi party ਦੀ ਸਰਕਾਰ ਨੂੰ ਤੇ ਅਰਵਿੰਦ ਕੇਜਰੀਵਾਲ ਨੂੰ, ਪੰਜਾਬੀਆਂ ਨੂੰ ਅਗਲੇ ਡੇਢ ਸਾਲ ਇਹ ਜਵਾਬ ਦੇਣਾ ਪਊਗਾ ਕਿ ਐਡਾ ਵੱਡਾ ਘਪਲਾ, ਮਤਲਬ ਤੁਸੀਂ ਪੂਰਾ ਪੂਰਾ ਤੀਹ ਹਜ਼ਾਰ ਕਰੋੜ ਰੁਪਈਆ ਪੰਜਾਬ ਦੇ ਕਿਸਾਨ ਤੋਂ ਲੁੱਟ ਕੇ ਆਪਣੀ ਜੇਬਾਂ ਦੇ ਵਿੱਚ ਪਾਉਣਾ ਚਾਹੁੰਦੇ ਸੀ, ਤੇ ਇਹ aam aadmi party ਜਿਹੜੀ ਆਪਣੇ ਆਪ ਨੂੰ ਆਮ ਆਦਮੀ ਕਹਿੰਦੇ ਨੇ, ਇਹ ਕਿਸਾਨ ਦੇ ਹੱਥ 'ਚ ਠੂਠਾ ਫੜਾਉਣਾ ਚਾਹੁੰਦੀ ਸੀ।
ਜੀ ਹਾਂ ਹੂੰ ਬਿਲਕੁਲ ਠੀਕ ਹਾਂ
ਪੰਜਾਬੀ ਕਦੇ ਭੁੱਲਣਗੇ ਨਹੀਂ, ਇਹਨਾਂ ਦਾ ਚਿਹਰਾ ਨੰਗਾ ਹੋ ਗਿਆ।
ਇੱਕ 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 ਬੜੀ ਅਹਿਮ ਗੱਲ ਕਲੇਰ ਸਾਹਿਬ, ਕਲੇਰ ਕਲੇਰ ਸਾਹਿਬ ਤੁਹਾਨੂੰ ਯਾਦ ਹੋਵੇਗਾ ਤਿੰਨ ਖੇਤੀ ਕਾਨੂੰਨ ਆਏ ਸੀ ਤਾਂ ਸਰਕਾਰ ਨੇ ਲਗਭਗ ਇੱਕ ਸਾਲ ਤੋਂ ਵੱਧ ਸਮੇਂ ਤੋਂ ਬਾਅਦ ਉਹ ਵਾਪਸ ਲਏ ਸੀ। ਅੱਜ ਤੱਕ ਬੀਜੇਪੀ ਨੂੰ ਸਵਾਲ ਕੀਤੇ ਜਾਂਦੇ ਨੇ ਕਿਸਾਨਾਂ ਵੱਲੋਂ, ਉਹ ਉਹ ਪਾਲਿਸੀ ਵਾਪਸ ਵੀ ਲੈ ਲਈ, ਉਹ ਕਾਨੂੰਨ ਵਾਪਸ ਵੀ ਲੈ ਲਏ, ਤਾਂ ਵੀ ਬੀਜੇਪੀ ਨੂੰ ਪਿੰਡਾਂ ਦੇ ਵਿੱਚ ਪੈਰ ਨਹੀਂ ਲੱਗ ਰਹੇ। ਤੇ ਕੀ ਜੇ ਇਹ ਸਰਕਾਰ ਨੇ ਵੀ ਵਾਪਸ ਲਈ ਹੈ ਪਾਲਿਸੀ ਤਾਂ ਕੀ ਉਦਾਂ ਦੀ ਹੀ ਜਵਾਬਦੇਹੀ ਇਹਨਾਂ ਦੀ ਵੀ ਹੋਏਗੀ ਪਿੰਡਾਂ ਦੇ ਵਿੱਚ ਹਾਲੇ ਵੀ?
ਹਰਪ੍ਰੀਤ ਜੀ, ਪਾਲਿਸੀ ਵਾਪਸ ਕਿਉਂ ਲਈ? ਮਜਬੂਰੀ ਬਣ ਗਈ।
ਹੂੰ
ਮਾਣਯੋਗ ਪੰਜਾਬ ਹਰਿਆਣਾ ਹਾਈਕੋਰਟ ਨੇ ਪਾਲਿਸੀ ਤੇ ਰੋਕ ਲਾਤੀ।
ਹੂੰ
ਸ਼੍ਰੋਮਣੀ ਅਕਾਲੀ ਦਲ ਨੇ ਸੰਘਰਸ਼ ਸੜਕਾਂ ਤੱਕ ਲਿਆਂਦਾ, ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜ ਗਏ।
ਹੂੰ ਹੂੰ
ਇੱਕ ਤਰੀਕ ਤੋਂ ਪੱਕਾ ਮੋਰਚਾ ਅਰਵਿੰਦ ਕੇਜਰੀਵਾਲ ਦੇ ਘਰ ਦੇ ਬਾਹਰ ਸ਼੍ਰੋਮਣੀ ਅਕਾਲੀ ਦਲ ਨੇ ਐਲਾਨ ਕਰਤਾ।
ਹੂੰ
ਸੋ ਜਦੋਂ ਸਾਰੇ ਪਾਸਿਓਂ ਘਿਰ ਗਏ ਤਾਂ ਮਜਬੂਰੀ ਬਸ ਇਹ ਪਾਲਿਸੀ ਵਾਪਸ ਲਈ ਹੈ, ਪਰ ਅਸੀਂ ਹੁਣ ਵੀ ਇਹ ਤੇ ਨਜ਼ਰ ਬਣਾ ਕੇ ਰੱਖੀ ਹੈ। ਇਹ ਲੋਕਾਂ ਨੂੰ ਧੋਖਾ ਕਦੇ ਵੀ ਦੇ ਸਕਦੇ ਨੇ, ਪਰ ਹਾਂ, ਅੱਜ ਭਗਵੰਤ ਮਾਨ ਸਾਹਿਬ ਨੇ ਆਪਣਾ ਜਿਹੜਾ ਲੋਕ ਵਿਰੋਧੀ, ਕਿਸਾਨ ਵਿਰੋਧੀ, ਪੰਜਾਬ ਵਿਰੋਧੀ ਜਿਹੜਾ ਚਿਹਰਾ ਹੈ, ਉਹ ਕੇਜਰੀਵਾਲ ਦੇ ਨਾਲ ਨਾਲ ਮਾਨ ਸਾਹਿਬ ਦਾ ਵੀ ਨੰਗਾ ਹੋ।
ਜੀ। ਹੂੰ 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 ਇੱਕ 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 ਛੋਟਾ ਜਿਹਾ ਸਵਾਲ ਹੋਰ ਹੈ ਕਲੇਰ ਸਾਹਿਬ, ਜੇ ਹਾਈ ਕੋਰਟ ਤੇ ਸਟੇ ਨਾ ਲੱਗਦੀ, ਜੇ ਅਕਾਲੀ ਦਲ ਵਰਗੀਆਂ ਹੋਰ ਜਥੇਬੰਦੀਆਂ ਇੰਨੀਆਂ ਅਗਰੈਸਿਵਲੀ ਇਸ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਨਾ ਕਰਦੀਆਂ, ਤਾਂ ਕੀ ਤੁਹਾਨੂੰ ਲੱਗਦਾ ਹੈ ਸਰਕਾਰ ਨੇ ਪਾਲਿਸੀ ਵਾਪਸ ਲੈਣੀ ਸੀ?
ਹਰਪ੍ਰੀਤ ਜੀ, ਇਹ ਤਾਂ ਇਹਨਾਂ ਦਾ ਤਾਂ ਮਕਸਦ ਹੀ ਪੰਜਾਬ ਨੂੰ ਲੁੱਟਣਾ ਸੀ, ਇਹਨਾਂ ਦਾ ਤਾਂ ਮਕਸਦ ਹੀ ਪੰਜਾਬ ਦਾ ਪੈਸਾ ਆਪਣੀ ਜੇਬਾਂ ਦੇ ਵਿੱਚ ਪਾਉਣਾ ਸੀ।
ਹੂੰ ਹੂੰ
ਪਰ ਇੱਕ ਗੱਲ ਇਹ ਸਮਝ ਗਏ, ਇਹ ਇਹ ਪੰਜਾਬ ਨੂੰ ਨਾ ਮਿਸਕੈਲਕੂਲੇਟ ਕਰ ਗਏ।
ਜੀ।
ਇਹ ਸਮਝਦੇ ਸੀ ਕਿ ਹੁਣ ਕੋਈ ਵਿਰੋਧੀ ਤੇ ਰਹੇ ਨਹੀਂ, ਕਿਉਂਕਿ ਕਾਂਗਰਸ ਨਾਲ ਇਹਨਾਂ ਦਾ ਥੋੜਾ ਸਮਝੌਤਾ ਹੀ ਰਹਿੰਦਾ।
ਹੂੰ
ਇਹ ਤਾਂ ਸ਼੍ਰੋਮਣੀ ਅਕਾਲੀ ਦਲ ਜਦੋਂ ਫੀਲਡ ਦੇ ਵਿੱਚ ਡਟ ਗਿਆ, ਪੰਜਾਬੀਆਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਇਹ ਧਰਨਿਆਂ ਦੇ ਵਿੱਚ ਸਾਥ ਦਿੱਤਾ, ਇਹ ਡਰ ਕੇ ਸਰਕਾਰ ਪਿੱਛੇ ਹਟੀ ਹੈ, ਨਹੀਂ ਇਹ ਕਿੱਥੇ ਪਿੱਛੇ ਹਟਣ ਵਾਲੇ ਸੀ।
ਜੀ, ਹੂੰ ਹੂੰ ਬਿਲਕੁਲ ਠੀਕ ਹੈ, ਨਹੀਂ ਤਾਂ ਪਿੱਛੇ ਹਟਣ ਵਾਲੇ ਨਹੀਂ ਸੀ। ਬਹੁਤ ਬਹੁਤ ਧੰਨਵਾਦ ਕਲੇਰ ਸਾਹਿਬ ਤੁਹਾਡਾ। ਸੋ ਲੈਂਡ ਪੂਲਿੰਗ ਸਕੀਮ ਹੈ ਜਿਹੜੀ ਉਹ ਵਾਪਸ ਹੋ ਗਈ ਹੈ ਔਰ ਵੱਡੀ ਗੱਲ, ਵੱਡੀ ਖਬਰ ਆਈ ਦੀ ਇਹ ਹੈ ਕਿ ਸਰਕਾਰ ਨੇ ਇਹ ਕਿਹਾ ਕਿ ਇਸ ਸਕੀਮ ਦੇ ਤਹਿਤ ਜਦੋਂ ਇਹ ਸਕੀਮ ਲਾਂਚ ਕੀਤੀ ਗਈ ਹੈ, ਉਸ ਤੋਂ ਬਾਅਦ ਜਿੰਨੀਆਂ ਵੀ ਐਲਓਆਈਜ਼ ਜਾਰੀ ਹੋਈਆਂ ਨੇ, ਜਿੰਨੀਆਂ ਵੀ ਰਜਿਸਟ੍ਰੇਸ਼ਨਸ ਹੋਈਆਂ ਨੇ, ਉਹ ਸਭ ਵਾਪਸ ਲਈਆਂ ਜਾਂਦੀਆਂ ਨੇ। ਇੱਕ ਵਾਰ ਫਿਰ ਤੋਂ ਬ੍ਰੇਕਿੰਗ ਨਿਊਜ਼ ਰਾਹੀਂ ਤੁਹਾਨੂੰ ਦਿਖਾ ਦਿੰਦੇ ਆ, ਉਹ ਨੋਟੀਫਿਕੇਸ਼ਨ ਦੀ ਕਾਪੀ ਵੀ ਤੁਹਾਨੂੰ ਦਿਖਾ ਦਿੰਦੇ ਆ, ਜਿਸ ਨੋਟੀਫਿਕੇਸ਼ਨ ਦੀ ਕਾਪੀ ਦੇ ਵਿੱਚ ਬੜਾ ਕਲੀਅਰ ਲਿਖਿਆ ਗਿਆ ਕਿ ਇਹ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਇਹ ਵਾਪਸ ਲਈ ਜਾਂਦੀ ਹੈ। ਉਹ ਲੈਂਡ ਪੂਲਿੰਗ ਪਾਲਿਸੀ ਜਿਸ ਦੇ ਖਿਲਾਫ ਕਿਸਾਨ ਨੇ, ਜਿਸ ਦੇ ਖਿਲਾਫ ਕਿਸਾਨ ਜਥੇਬੰਦੀਆਂ, ਜਿਸ ਦੇ ਖਿਲਾਫ ਅਕਾਲੀ ਦਲ, ਜਿਸ ਦੇ ਖਿਲਾਫ ਰੌਲਾ ਬਹੁਤ ਪਿਆ, ਜਿਸ ਦੇ ਖਿਲਾਫ ਦਬੇ ਸੁਰਾਂ ਦੇ ਵਿੱਚ ਸਰਕਾਰ ਦੇ ਭਾਵੇਂ ਐਮਐਲਏ ਵੀ ਬੋਲਦੇ ਸੀ ਪਰ ਖੁੱਲ ਕੇ ਕਦੇ ਨਹੀਂ ਬੋਲੇ, ਕਿਉਂਕਿ ਇਦਾਂ ਲੱਗਦਾ ਸੀਗਾ ਕਿ ਦਿੱਲੀ ਵਾਲਿਆਂ ਦੇ ਹੱਕ ਦੇ ਵਿੱਚ ਇਹ ਬੋਲ ਰਹੇ ਨੇ। ਇਹ ਬ੍ਰੇਕਿੰਗ ਨਿਊਜ਼ ਰਾਹੀਂ ਤੁਹਾਨੂੰ ਦਿਖਾਉਂਦੇ ਹਾਂ ਔਰ ਇਸ ਤੋਂ ਇਲਾਵਾ ਆਹ ਪ੍ਰੈਸ ਨੋਟ ਹੈ ਜਿਹੜਾ ਇਹ ਜਾਰੀ ਹੋਇਆ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਲੈਂਡ ਪੂਲਿੰਗ ਪਾਲਿਸੀ ਡੇਟਡ ਚੌਦਾਂ ਪੰਜ ਦੋ ਹਜ਼ਾਰ ਪੱਚੀ ਨੂੰ ਜਿਹੜੀ ਇਹ ਜਾਰੀ ਕੀਤੀ ਗਈ ਸੀ ਔਰ ਇਹ ਜਿਹੜੀ ਇਹ ਵਾਪਸ ਲਈ ਜਾਂਦੀ ਹੈ। ਮੇਰੇ ਨਾਲ ਬਲਬੀਰ ਸਿੰਘ ਰਾਜੇਵਾਲ ਸਾਹਿਬ ਵੀ ਜੁੜ ਗਏ ਨੇ। ਰਾਜੇਵਾਲ ਸਾਹਿਬ, ਪਹਿਲਾਂ ਤਾਂ ਤੁਹਾਨੂੰ ਵਧਾਈ ਹੋਵੇ ਕਿ ਇਹ ਲੈਂਡ ਪੂਲਿੰਗ ਪਾਲਿਸੀ ਸਰਕਾਰ ਨੇ ਵਾਪਸ ਲੈ ਲਈ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਮਿਹਰਬਾਨੀ, ਪਰ ਹਾਲੇ ਮੈਂ ਇਹ ਤੋਂ ਸੰਤੁਸ਼ਟ ਨਹੀਂ ਗੱਲ ਸਮਝੋ, ਜਦੋਂ ਅਸੀਂ ਦਿੱਲੀ ਬੈਠੇ ਸੀ ਉਦੋਂ ਵੀ ਮੋਦੀ ਸਾਹਿਬ ਨੇ ਅਨਾਉਂਸ ਕੀਤਾ ਸੀ, ਮੈਂ ਕਿਸਾਨਾਂ ਨੂੰ ਸਮਝਾ ਨਹੀਂ ਸਕਿਆ, ਮੈਂ ਮਾਫੀ ਮੰਗਦਾ, ਇੰਨੇ ਕਾਨੂੰਨ ਵਾਪਸ ਲੈ ਲਏ।
ਜੀ। ਹਾਂ,
ਅਸੀਂ ਉਹਨਾਂ ਨੂੰ ਕਿਹਾ ਸੀ ਵੀ ਜਿਵੇਂ ਕਾਨੂੰਨ ਬਣਾਏ ਆ ਉਸੇ ਤਰ੍ਹਾਂ ਪਾਰਲੀਮੈਂਟ ਸੈਸ਼ਨ ਸੱਦ ਕੇ ਇਹਨਾਂ ਨੂੰ ਰਿਪੀਲ ਕਰੋ ਔਰ ਫਿਰ ਰਾਸ਼ਟਰਪਤੀ ਦੇ ਦਸਤਖਤ ਕਰਾਓ ਤਾਂ ਅਸੀਂ ਉੱਠਾਂਗੇ। ਫਿਰ ਉੱਤੇ ਉਹਨੇ ਦਿਨ ਬੈਠੇ ਰਹੇ ਸੀ। ਇਹਨਾਂ ਦਾ ਤਾਂ ਇਹ ਤਾਂ ਝੂਠ ਦੀ ਪੰਡ ਨੇ, ਇਹ ਤਾਂ ਗੱਲ ਗੱਲ ਤੇ ਝੂਠ ਬੋਲਦੇ ਨੇ।
ਹੂੰ
ਹੁਣ ਸਿਰਫ ਇੱਕ ਪ੍ਰੈਸ ਰਿਲੀਜ਼ ਜਾਰੀ ਕੀਤਾ ਨਾ, ਜਦੋਂ ਤੱਕ ਡੀ ਨੋਟੀਫਾਈ ਨਹੀਂ ਹੁੰਦੇ, ਇਹਦੇ ਪਹਿਲੀ ਨੋਟੀਫਿਕੇਸ਼ਨ ਡੀ ਨੋਟੀਫਾਈ ਨਹੀਂ ਹੁੰਦੀ, ਉਦੋਂ ਤੱਕ ਯਕੀਨ ਨਹੀਂ ਕੀਤਾ ਜਾ ਸਕਦਾ।
ਅਸੀਂ ਤਾਂ ਸਾਡੀ ਜਿਹੜੀ ਰੈਲੀ ਹੈ ਚੌਵੀ ਤਰੀਕ ਦੀ, ਉਹਦੀ ਤਿਆਰੀਆਂ 'ਚ ਲੱਗੇ ਆ। ਸਾਡੇ ਤਾਂ ਅਸੀਂ ਤਾਂ ਇੱਕ ਲੱਖ ਬੰਦੇ ਦਾ ਤਾਂ ਲੰਗਰ ਤਿਆਰ ਕਰ ਲਿਆ ਜੀ ਹੁਣ ਤੀ, ਔਰ ਬਾਕੀ ਜਿਹੜਾ ਬਹੁਤ ਵੱਡੀਆਂ ਵੱਡੀਆਂ ਸਾਡੇ ਕੋਲ ਮੈਸੇਜ ਆ ਰਹੇ ਨੇ, ਲੋਕਾਂ 'ਚ ਇੰਨਾ ਉਭਾਰ ਹੈ, ਸਾਨੂੰ ਜਗ੍ਹਾ ਨਹੀਂ, ਜਗ੍ਹਾ ਛੋਟੀ ਲੱਗਦੀ ਸਾਰੀ ਦਾਣਾ ਮੰਡੀ ਸੈਂਤੀ ਏਕੜ ਦੀ ਦਾਣਾ ਮੰਡੀ ਸਾਨੂੰ ਲੱਗਦਾ ਛੋਟੀ ਪੈ ਜੂ।
ਹੂੰ
ਤੋ ਇਹ ਐਵੇਂ ਨਹੀਂ ਇਹ ਗੱਲ ਕਹੀ ਇਹਨਾਂ ਨੇ, ਪਰ ਜਿਨ੍ਹਾਂ ਲੋਕਾਂ ਨੇ ਹੁਣ ਤਾਈਂ ਇਹਦੇ ਪੁਲ ਬੰਨਣੋਂ ਨਹੀਂ ਹਟੇ ਝੂਠੇ, ਉਹ ਫਿਰ ਇੱਕ ਪ੍ਰੈਸ ਰਿਲੀਜ਼ ਕਰਕੇ ਕਹਿਣ ਵੀ ਲੋਕ ਮੰਨ ਲੈਣਗੇ, ਕੱਲ ਨੂੰ ਫੇਰ ਚੱਕ ਲੈਣਗੇ।
ਹਾਂ,
ਪਹਿਲਾਂ ਬਕਾਇਦਾ ਡੀ ਨੋਟੀਫਾਈ ਕਰਨ, ਉਹਦੇ ਬਾਅਦ ਫਿਰ ਕੋਈ ਗੱਲ ਕਰਾਂਗੇ।
ਨਹੀਂ, ਪਰ ਇਹ ਪ੍ਰੈਸ ਨੋਟ ਦੇ ਵਿੱਚ ਰਾਜੇਵਾਲ ਸਾਹਿਬ ਲਿਖਿਆ ਹੋਇਆ ਹੈ ਕਿ ਇਸ ਪਾਲਿਸੀ ਦੇ ਅਧੀਨ ਜਿੰਨੇ ਵੀ ਐਲਓਈਜ਼ ਜਾਰੀ ਹੋਈਆਂ ਨੇ, ਰਜਿਸਟ੍ਰੇਸ਼ਨ ਜਾਰੀ ਹੋਈਆਂ ਨੇ, ਉਹ ਸਾਰੀਆਂ ਵਾਪਸ ਲਈਆਂ ਜਾਂਦੀਆਂ ਨੇ।
ਪਰ ਪ੍ਰੈਸ ਨੋਟ ਹੈ ਨਾ, ਇਹ ਨੋਟੀਫਿਕੇਸ਼ਨ ਥੋੜ੍ਹਾ ਹੈ।
ਹੂੰ, ਜੀ ਜੀ
ਪ੍ਰੈਸ ਨੋਟ ਔਰ ਨੋਟੀਫਿਕੇਸ਼ਨ 'ਚ ਬੜਾ ਫਰਕ ਹੁੰਦਾ।
ਬਿਲਕੁਲ ਹੁੰਦਾ।
ਕੱਲ ਨੂੰ ਬਦਲ ਜਾਣਗੇ ਫੇਰ।
ਜੀ ਜੀ ਜੀ
ਨੋਟੀਫਿਕੇਸ਼ਨ ਜਾਰੀ ਕਰਨ ਵੀ ਅਸੀਂ ਪਹਿਲੀ ਨੋਟੀਫਿਕੇਸ਼ਨ ਵਾਪਸ ਲੈ ਲਈ।
ਹੂੰ ਅੱਛਾ ਰਾਜੇਵਾਲ ਸਾਹਿਬ, ਤੁਹਾਨੂੰ ਤੁਹਾਨੂੰ ਇਹ ਲੱਗਦਾ ਜੇ ਹਾਈ ਕੋਰਟ ਤੋਂ ਸਟੇ ਨਾ ਲੱਗਦੀ ਤਾਂ ਸ਼ਾਇਦ ਇਹ ਲੈਂਡ ਪੂਲਿੰਗ ਪਾਲਿਸੀ ਵਾਪਸ ਵੀ ਨਾ ਲੈਂਦੇ?
ਨਹੀਂ, ਮੈਂ ਉਹਦੇ 'ਚ ਕੁਝ ਨਹੀਂ ਜਾਂਦਾ, ਕਿਉਂਕਿ ਅਸੀਂ ਕੋਰਟਾਂ ਦੇ ਵਿੱਚ ਜਾਣਾ ਪਸੰਦ ਹੀ ਨਹੀਂ ਕਰਦੇ। ਅਸੀਂ ਗਏ ਨਹੀਂ, ਜਿਹੜੇ ਸੱਜਣ ਗਏ ਠੀਕ ਹੈ, ਪਰ ਅਸੀਂ ਨਹੀਂ ਜਾਂਦੇ, ਕਿਉਂਕਿ ਕੋਰਟਾਂ ਦਾ ਇਹ ਹੁੰਦਾ ਜੇ ਕਿਤੇ ਇੱਕ ਕਿਸੇ ਜੱਜ ਸਾਹਿਬਾਨ ਨੇ ਕੋਈ ਕੋਈ ਰਿਮਾਰਕ ਪਾਸ ਕਰਤੇ ਨਾ, ਕੁਝ ਆਬਜ਼ਰਵੇਸ਼ਨ ਦੇਤੀ, ਸਰਕਾਰ ਉਹ ਵੀ ਫੜ ਲੈਂਦੀ ਹੈ, ਲੋ ਜੀ ਹੁਣ ਤਾਂ ਹਾਈ ਕੋਰਟ ਨੇ ਕਹਿਤਾ, ਨੇ ਕਹਿਤਾ, ਇਸ ਕਰਕੇ ਅਸੀਂ ਕੋਰਟਾਂ 'ਚ ਨਹੀਂ ਜਾਂਦੇ।
ਹਾਂ ਅਸੀਂ ਕੀ ਕਰ ਸਕਦੇ ਹਾਂ,
ਇਹ ਪੋਲੀਟੀਕਲ ਫੈਸਲੇ ਨਾਲ ਨੋਟੀਫਿਕੇਸ਼ਨ ਹੋਈ ਸੀ, ਇਹ ਪੋਲੀਟੀਕਲ ਫੈਸਲੇ ਨਾਲ ਹੀ ਵਾਪਸ ਹੋਣੀ ਹੈ।
ਚਲੋ ਠੀਕ ਠੀਕ ਹੈ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਤੇ ਰਾਜੇਵਾਲ ਸਾਹਿਬ।
ਦੇ ਨਾਲ।
ਮਹੇਸ਼ਇੰਦਰ ਸਿੰਘ ਗਰੇਵਾਲ ਸਾਹਿਬ ਮੌਜੂਦ ਨੇ, ਸਾਡੇ ਨਾਲ ਜੁੜੇ ਹੋਏ ਨੇ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ। ਗਰੇਵਾਲ ਸਾਹਿਬ, ਅੱਜ ਹੀ ਤੁਸੀਂ ਇੱਕ ਵੱਡੀ ਰੈਲੀ ਕਰਕੇ ਆਏ ਹੋ, ਉਸ ਰੈਲੀ ਦੇ ਵਿੱਚ ਤੁਸੀਂ ਇਸ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਬੋਲਿਆ ਤੇ ਸ਼ਾਮ ਹੁੰਦੇ ਹੁੰਦੇ ਤੱਕ ਪ੍ਰੈਸ ਨੋਟ ਜਾਰੀ ਹੋ ਗਿਆ ਕਿ ਸਰਕਾਰ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਰਹੀ ਹੈ, ਕੀ ਕਹਿਣਾ ਚਾਹੋਗੇ?
ਹਰਪ੍ਰੀਤ ਜੀ, ਇਹ ਬਹੁਤ ਪੁਰਾਣੀ ਕਹਾਣੀ ਹੈ, ਪਰ ਗੱਲ ਸੱਚੀ ਹੋ ਗਈ। ਸ਼ਾਹ ਮੁਹੰਮਦ ਅੰਤ ਨੂੰ ਸੋਈ ਹੋਊਗਾ ਜੋ ਕਰੂਗਾ ਖਾਲਸਾ ਪੰਥ ਨਹੀਂ ਆ।
ਹਾਂ,
ਜਦ ਸ਼੍ਰੋਮਣੀ ਅਕਾਲੀ ਦਲ ਨੇ ਸਭ ਤੋਂ ਪਹਿਲੀ ਪ੍ਰੋਟੈਸਟ ਲੁਧਿਆਣੇ ਗਲਾਡਾ ਦੇ ਬਾਹਰ ਕੀਤਾ ਸੀ, ਉਹ ਸ਼ੁਰੂਆਤ ਸੀ ਜੰਗ ਦੀ।
ਹੂੰ, ਹੂੰ
ਤੇ ਜਿਹੜੇ ਥੋੜੇ ਦਿਨ ਪਹਿਲਾਂ ਕੋਰ ਕਮੇਟੀ, ਵਰਕਿੰਗ ਕਮੇਟੀ ਤੇ ਜ਼ਿਲ੍ਹਾ ਜਥੇਦਾਰਾਂ ਤੇ ਹਲਕਾ ਇੰਚਾਰਜਾਂ ਤੋਂ ਬਾਅਦ ਫੈਸਲਾ ਲਿਆ ਪਾਰਟੀ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਕਿ ਪਹਿਲੀ ਤਰੀਕ ਤੋਂ ਰੈਗੂਲਰ ਧਰਨੇ ਜਾਰੀ ਹੋ ਜਾਣਗੇ ਤੇ ਜਿਹੜਾ ਮੋਹਾਲੀ ਵਿੱਚ ਰਹਿਣਾ ਸ਼ੀਸ਼ ਮਹਿਲ ਉੱਥੇ ਤੱਕ ਜਾਣਗੇ ਉਸ ਤੋਂ ਬਾਅਦ ਸਰਕਾਰ ਦੀ ਘਬਰਾਹਟ ਨਜ਼ਰ ਆ ਰਹੀ ਸੀ।
ਹੂੰ ਜੀ। ਹੂੰ
ਦੇਖੋ, ਇੱਕ ਗੱਲ ਬੜੀ ਸਪਸ਼ਟ ਹੈ ਸ਼੍ਰੋਮਣੀ ਅਕਾਲੀ ਦਲ ਇੱਕ ਵਾਹਦ ਪਾਰਟੀ ਹੈ ਜਿਹਨੇ ਲੋਕਾਂ ਦੀ ਲੜਾਈ ਲੜੀ, ਲੋਕਾਂ ਦੀ ਲੜਾਈ ਲੜ ਕੇ ਜਿੱਤ ਦਵਾਈ।
ਜੀ, ਹੂੰ
ਭਾਵੇਂ ਉਹ ਗੱਲ ਉੱਨੀ ਸੌ ਪਝੱਤਰ ਦੀ ਐਮਰਜੈਂਸੀ ਦੀ ਹੋਵੇ, ਜਦ ਲੋਕ ਕਹਿੰਦੇ ਸੀਗੇ ਕਿ ਹੁਣ ਤਾਂ ਜੇਲ੍ਹਾਂ ਚੋਂ ਲਾਸ਼ਾਂ ਆਉਣਗੀਆਂ, ਜੀਂਦੇ ਨਹੀਂ ਆਉਂਦੇ, ਉਹ ਵੀ ਲੜਾਈ ਲੜੀ। ਤੇ ਸਾਨੂੰ ਮਾਣ ਆ ਅੱਜ ਪੰਜਾਬ ਦੇ ਪੰਜਾਬ ਦੇ ਲੋਕਾਂ ਦੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਹਮਦਰਦਾਂ ਦੇ ਤੇ ਪੰਜਾਬੀਆਂ ਤੇ, ਜਿਨ੍ਹਾਂ ਨੇ ਇੰਨਾ ਵੱਡਾ ਹੁੰਗਾਰਾ ਦਿੱਤਾ ਤੇ ਜਿਹਦੇ ਕਰਕੇ ਸਰਕਾਰ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ।
ਹੂੰ ਚਲੋ, ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਮੁੱਖ ਦੀ ਗੱਲ ਇਹ ਹੈ ਕਿ ਪੰਜਾਬ ਵਾਸੀਆਂ ਦੇ ਲਈ ਇੱਕ ਚੰਗੀ ਖਬਰ ਹੈ, ਕਿਉਂਕਿ ਪੰਜਾਬ ਵਾਸੀ ਲਗਾਤਾਰ ਇਸ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰ ਰਹੇ ਸੀ। ਇਹ ਇਹ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈਣ ਦੇ ਲਈ ਪ੍ਰੈਸ ਨੋਟ ਹੈ ਜਿਹੜਾ ਸਰਕਾਰ ਨੇ ਜਾਰੀ ਕਰ ਦਿੱਤਾ। ਹਾਲਾਂਕਿ ਨੋਟੀਫਿਕੇਸ਼ਨ ਆਣੀ ਬਾਕੀ ਹੈ ਕਿ ਇਹ ਡੀ ਨੋਟੀਫਾਈ ਕੀਤੀ ਜਾਂਦੀ ਹੈ ਸਕੀਮ, ਉਸ ਬਾਰੇ ਥੋੜਾ ਜਿਹਾ ਇੰਤਜ਼ਾਰ ਸਾਨੂੰ ਕਰਨਾ ਪਏਗਾ, ਪਰ ਉਹ ਵੀ ਹੋ ਜਾਏਗਾ ਜੇ ਪ੍ਰੈਸ ਨੋਟ ਸਰਕਾਰ ਵੱਲੋਂ ਜਾਰੀ ਕੀਤਾ ਗਿਆ। ਹਾਲਾਂਕਿ ਹਾਈ ਕੋਰਟ ਦੇ ਵਿੱਚ ਪਹਿਲਾਂ ਹੀ ਇਹ ਜਿਹੜੀ ਲੈਂਡ ਪੂਲਿੰਗ ਸਕੀਮ ਸੀਗੀ ਇਸ ਤੇ ਸਟੇ ਲੱਗ ਗਈ ਸੀ, ਪਰ ਹੁਣ ਰਹਿੰਦੀ ਖੁੰਦੀ ਕਸਰ ਹੈ ਜਿਹੜੀ ਉਹ ਸਰਕਾਰ ਨੇ ਖੁਦ ਹੀ ਪੂਰੀ ਕਰ ਲਈ। ਇੱਕ ਹੋਰ ਵੱਡਾ U turn Aam Aadmi party ਦੀ ਸਰਕਾਰ ਨੇ ਲਿਆ, ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਉਹ ਵਾਪਸ ਲੈ ਲਈ ਹੈ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਦੇ ਨਾਲ। ਧੰਨਵਾਦ।